ਸਿਰਫ 10 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਕੋਠੀ ਦੀ। ਕੋਠੀ ਨੂੰ ਜਦੋਂ ਤੁਸੀਂ ਦੇਖੋਗੇ ਤੁਹਾਡੀ ਰੂਹ ਖੁਸ਼ ਹੋ ਜਾਊਗੀ ਸਾਰਿਆਂ ਦੀ। ਹਰ ਕੋਈ ਖਰੀਦ ਸਕਦਾ ਜੀ, ਇੰਨੀ ਸਸਤੀ ਕੋਠੀ ਹੈ। ਬਾਕੀ ਬਹੁਤ ਸੋਹਣਾ ਕੰਮ ਕਰਵਾਇਆ ਹੋਇਆ। ਤੁਸੀਂ ਇੱਕ ਵਾਰੀ ਕੋਠੀ ਨੂੰ ਦੇਖੋ ਜੀ, ਕੋਠੀ ਪਸੰਦ ਨਾ ਆਵੇ ਇਹ ਹੋ ਹੀ ਨਹੀਂ ਸਕਦਾ। ਤੇ ਗੱਲਬਾਤ ਤੁਹਾਨੂੰ ਸਾਰੀ ਦੱਸਦਾ ਜੀ ਮੈਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਜਾਂ ਮਕਾਨ ਹੈ, ਘਰ ਹੈ, ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ ਫੋਟੋਆਂ ਆਪਣੇ WhatsApp number ਤੇ ਭੇਜੋ, ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਇੰਨੀ ਸੋਹਣੀ ਕੋਠੀ ਬਣੀ ਹੋਈ ਹੈ ਜੀ ਤੇ ਕੋਠੀ ਦਾ ਕੰਮ ਬਹੁਤ ਸੋਹਣਾ ਹੋਇਆਗਾ ਤੇ ਕੋਠੀ ਦਾ ਰੇਟ ਸਭ ਤੋਂ ਸੋਹਣਾ ਹੈਗਾ। 10 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ, ਬਹੁਤ ਸੋਹਣਾ ਰੇਟ ਹੈ ਜੀ, ਸੋਹਣੀ ਕੋਠੀ ਹੈ। ਫਰੰਟ ਤੁਸੀਂ ਦੇਖ ਲਿਆ ਸੀ ਤੇ ਕੋਠੀ ਦੇ ਮੂਹਰੇ ਥੋੜੀ ਜਿਹੀ ਆਪਾਂ ਨੂੰ ਜਗ੍ਹਾ ਵੀ ਮਿਲ ਜੂਗੀ। ਇੱਕ ਪਾਸੇ ਮੇਨ ਗੇਟ ਦੇ ਨਾਲ ਹੀ ਜਗ੍ਹਾ ਕਾਫੀ ਆਪਾਂ ਨੂੰ ਲੰਮੀ ਸਾਰੀ ਮਿਲੂਗੀ ਤੇ ਇੱਕ ਪਾਸੇ ਬਾਥਰੂਮ ਬਣਿਆ ਹੋਇਆ ਸੀਗਾ, ਤੁਸੀਂ ਦੇਖ ਲਿਆ ਸੀਗਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ ਸੀ, ਆਪਣਾ ਜਿਹੜਾ Home sale market ਦਾ ਜਿਹੜਾ ਪਰਿਵਾਰ ਹੈ ਜੀ, ਆਪਣੇ YouTube ਦਾ ਪਰਿਵਾਰ, ਆਪਣੇ ਚੈਨਲ ਦਾ, ਉਹ 2 ਲੱਖ ਦਾ ਕੰਪਲੀਟ ਹੋ ਗਿਆ ਸੀ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਤੁਹਾਡੇ ਸਾਰਿਆਂ ਦੇ ਕਰਕੇ ਹੋਇਆ ਸੀ। ਤੁਸੀਂ ਬਹੁਤ ਵੱਡੇ ਮੁਕਾਮ ਤੱਕ ਲੈ ਗਏ ਆਪਣੇ ਚੈਨਲ ਨੂੰ, ਤੁਹਾਡੇ ਸਾਰਿਆਂ ਦੇ ਪਿਆਰ ਕਰਕੇ, ਤੁਹਾਡੀ ਸਪੋਰਟ ਕਰਕੇ ਹੋਇਆ ਸੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਤੇ ਤੁਸੀਂ ਇੰਨਾ ਪਿਆਰ ਦਿੱਤਾ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਜੀ, ਤੁਸੀਂ ਇੱਥੋਂ ਤੱਕ ਲਿਆਏ ਹੋ ਜੀ ਸਾਰੇ ਆਪਾਂ ਨੂੰ। ਬਾਕੀ ਬਹੁਤ ਬਹੁਤ ਧੰਨਵਾਦ ਜੀ, ਇੰਨਾ ਹੀ ਕਹਿ ਸਕਦਾ, ਜ਼ਿਆਦਾ ਮੇਰੇ ਕੋਲੇ ਵਰਡ ਹੈ ਨਹੀਂ ਗੇ। ਤੇ ਕੋਠੀ ਦੀ ਆਪਾਂ ਗੱਲਬਾਤ ਕਰਦੇ ਹਾਂ ਜੀ, ਤੁਹਾਡੇ ਖਾਤਰ ਆਪਾਂ ਕੋਠੀ ਲੈ ਕੇ ਪਹੁੰਚੇ ਆ, ਇਹ ਸੇਲ ਕਰਨੀ ਆ ਮਾਲਕ ਨੇ। 10 ਲੱਖ ਰੁਪਿਆ ਇਸ ਕੋਠੀ ਦੀ ਮੰਗ ਹੈ ਜੀ। ਬਾਕੀ ਇੱਕ ਮੰਗ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲ ਜੂਗੀ, ਲੋਬੀ ਦੇ ਵਿੱਚ ਹੀ ਆਪਾਂ ਨੂੰ ਪੌੜੀਆਂ ਉੱਤੇ ਜਾਣ ਵਾਸਤੇ ਮਿਲ ਜਾਣਗੀਆਂ। ਸਾਰਾ ਟੋਟਲ ਆਪਾਂ ਨੂੰ ਰੰਗ ਦਾ ਕੰਮ ਕੰਪਲੀਟ ਮਿਲੂਗਾ ਜੀ। ਉੱਪਰੋਂ ਜੇ ਛੱਤ ਦੀ ਗੱਲ ਕਰੀਏ, ਪੀਓਪੀ ਦਾ ਸਾਰਾ ਕੰਮ ਕੀਤਾ ਹੋਇਆ ਤੇ ਦੋ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ ਜੀ, ਇੱਕ ਰਸੋਈ ਮਿਲ ਜੂਗੀ, ਉੱਪਰੋਂ ਮੋਂਟੀ ਮਿਲ ਜੂਗੀ, ਬਾਥਰੂਮ ਵਗੈਰਾ ਤੁਸੀਂ ਦੇਖ ਹੀ ਲਿਆ ਸੀਗਾ। ਜਿਹੜੀ ਮੋਂਟੀ ਇਹਨਾਂ ਨੇ ਛੱਤੀ ਹੋਈ ਹੈ ਜੀ, ਕਾਫੀ ਖੁੱਲੀ ਡੁੱਲੀ ਇਹਨਾਂ ਨੇ ਛੱਤੀ ਹੋਈ ਹੈ, ਕੋਈ ਐਦਾਂ ਨਹੀਂ ਹੈਗੀ ਵੀ ਕਈ ਵਾਰੀ ਆਪਾਂ ਦੇਖਦੇ ਹਾਂ ਜੀ ਨਿੱਕੀ ਜਿਹੀ ਮੋਂਟੀ ਹੁੰਦੀ ਹੈ। ਉੱਪਰ ਇੱਕ ਤਰ੍ਹਾਂ ਦਾ ਆਪਾਂ ਸਟੋਰ ਵੀ ਬਣਾ ਸਕਦੇ ਹਾਂ ਜੀ। ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਪਿੰਡ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਬਹੁਤ ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ ਸੀ, ਬਹੁਤ ਸੋਹਣੀ ਕੋਠੀ ਹੈ। ਤੇ ਜਿਹੜੀ ਪਿੱਛੇ ਤੁਸੀਂ ਵੀਡੀਓ ਦੇਖੀ ਸੀਗੀ, ਉਹ ਤਾਂ ਬਿਲਕੁਲ ਇਹਨਾਂ ਨੇ ਨਵੀਂ ਬਣਾ ਕੇ ਭੇਜੀ ਹੈ। ਤੇ ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹ 2 ਕੁ ਮਹੀਨੇ ਪੁਰਾਣੀ ਹੈ ਜੀ। ਤੇ ਹੁਣ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਸੋਹਣੀ ਕੋਠੀ ਬਣਾ ਰੱਖੀ ਹੈ ਸੀ। ਜੋ ਵੀ ਰਿਪੇਅਰ ਦਾ ਕੰਮ ਸੀਗਾ ਮਾੜਾ ਮੋਟਾ, ਜਿਵੇਂ ਥੱਲੇ ਫਰਸ਼ ਹੈ ਮਾੜਾ ਮੋਟਾ ਪਹਿਲਾਂ ਟੁੱਟਿਆ ਹੋਇਆ ਸੀਗਾ, ਹੁਣ ਇਹਨਾਂ ਨੇ ਸਾਰਾ ਕੁਝ ਸਹੀ ਕਰਵਾਤਾ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਸੀਗਾ।
ਤੇ ਬਹੁਤ ਵਧੀਆ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ। ਆਹ ਥੋੜੀ ਜਿਹੀ ਪੁਰਾਣੀ ਵੀਡੀਓ ਸੀ, ਆਹ ਵੀ ਤੁਸੀਂ ਦੇਖੋ ਜੀ ਇੱਕ ਵਾਰੀ। ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਕੋਠੀ ਦਾ। ਬਾਕੀ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਕਿਸੇ ਨੂੰ ਕੋਠੀ ਇਹ ਪਸੰਦ ਆਉਂਦੀ ਹੈ ਜੀ, ਕੋਈ ਵੀ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ, ਲੋਕੇਸ਼ਨ ਕਿੱਥੇ ਕੋਠੀ ਹੈ ਜੀ, ਕੱਲੀ ਕੱਲੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ ਜੀ। ਬਾਕੀ ਤੁਸੀਂ ਵੀਡੀਓ 'ਚ ਇੱਕ ਵਾਰੀ ਸਾਰਾ ਕੁਝ ਦੇਖੋ ਜੀ। ਤੇ ਕੰਮ ਸਾਰਾ ਲਗਭਗ ਇਹਨਾਂ ਨੇ ਕਰਵਾਈ ਰੱਖਿਆ, ਜਿੰਨਾ ਵੀ ਹੋਣਾ ਹੁੰਦਾ ਸੀ ਸਾਰਾ ਕਰਵਾ ਰੱਖਿਆ। ਬਾਕੀ ਵੀਡੀਓ ਇੱਕ ਵਾਰੀ ਚੈੱਕ ਕਰੋ, ਤੁਹਾਨੂੰ ਵੀਡੀਓ 'ਚ ਆਪਾਂ ਕੱਲੀ ਕੱਲੀ ਚੀਜ਼ ਦਿਖਾਈ ਰਹੇ ਹਾਂ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਏਰੀਆ ਵੀ ਤੁਹਾਨੂੰ ਮੈਂ ਦੱਸ ਦਿੰਦਾ ਸੀ। ਪਹਿਲਾਂ ਤੁਹਾਨੂੰ ਮੈਂ ਜਗ੍ਹਾ ਦੱਸ ਦਿੰਦਾ, ਜਿਹੜੀ ਕੋਠੀ ਦੀ ਟੋਟਲ ਜਗ੍ਹਾ ਸੀ ਉਹ 4 ਬਿਸਵੇ ਤੋਂ ਉੱਤੇ ਹੈਗੀ, ਥੱਲੇ ਨਹੀਂ ਹੈਗੀ ਜੀ। 4 ਬਿਸਵੇ ਤੋਂ ਉੱਤੇ ਮਾਲਕ ਨੇ ਜਗ੍ਹਾ ਦੱਸੀ ਆ। ਬਾਕੀ ਮਾਲਕ ਕਹਿੰਦੇ ਸੀ ਇੱਕ ਵਾਰੀ ਆਓ ਜੀ ਘਰੇ, ਆ ਕੇ ਕੋਠੀ ਨੂੰ ਦੇਖੋ, ਜਦੋਂ ਪਸੰਦ ਆਵੇ ਉਹ ਤੋਂ ਬਾਅਦ ਗੱਲਬਾਤ ਰੇਟ ਦੀ ਵੀ ਕਰ ਲਾਂਗੇ ਤੇ ਨਾਲ ਦੀ ਨਾਲ ਜਗ੍ਹਾ ਦੀ ਵੀ ਕਰ ਲਾਂਗੇ। 4 ਬਿਸਵੇ ਇੱਕ ਵਾਰੀ ਥਾਂ ਇਹਨਾਂ ਨੇ ਕਨਫਰਮ ਕੀਤੀ ਹੈ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ, ਬੁਰਜ ਲੱਤਾ ਇਹਨਾਂ ਦਾ ਪਿੰਡ ਹੈਗਾ। ਕੋਈ ਜਾ ਕੇ ਦੇਖਣਾ ਚਾਹੁੰਦਾ ਕੋਠੀ ਨੂੰ ਤਾਂ ਬੁਰਜ ਲੱਤਾ ਇਹਨਾਂ ਦਾ ਪਿੰਡ ਹੈ, ਜਾ ਕੇ ਦੇਖ ਸਕਦੇ ਹੋ ਜੀ। ਤੇ ਮੈਂ ਉਮੀਦ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ ਕੋਠੀ ਦਾ ਰੇਟ ਪਸੰਦ ਆ ਗਿਆ ਹੋਊਗਾ। 10 ਲੱਖ ਰੁਪਈਆ ਇੱਕ ਵਾਰੀ ਓਨਰ ਵੱਲੋਂ ਡਿਮਾਂਡ ਪਹੁੰਚੀ ਹੈ ਜੀ ਤੇ ਡਿਮਾਂਡ ਇੱਕ ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਤੁਸੀਂ ਜਾਓ ਤੇ ਪਹਿਲਾਂ ਮਾਲਕ ਨਾਲ ਕੋਈ ਵੀ ਗੱਲ ਕਰਨੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਦਾ ਮੋਬਾਈਲ ਨੰਬਰ 85670 ਤੇ 69914, 85670 ਤੇ 69914 ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਵੇ ਜੀ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਸਿੱਧੀ ਗੱਲਬਾਤ ਕਰੋ ਜੀ। ਸਿੱਧੀ ਤੁਹਾਡੀ ਮਾਲਕ ਨਾਲ ਗੱਲ ਹੋਊਗੀ। ਜਦੋਂ ਪੂਰੀ ਤਰ੍ਹਾਂ ਕੋਠੀ ਦੀ ਗੱਲਬਾਤ ਤੁਸੀਂ ਫੋਨ ਤੇ ਕਰ ਲਈ ਤੇ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਵੀ ਇਸ ਦਿਨ ਇੰਨੇ ਕੁ ਵਜੇ ਅਸੀਂ ਆਵਾਂਗੇ ਕੋਠੀ ਦੇਖਣ ਵਾਸਤੇ, ਫਰੀ ਰਹੋ। ਉਸ ਹਿਸਾਬ ਨਾਲ ਤੁਸੀਂ ਕੋਠੀ ਨੂੰ ਦੇਖਣ ਵਾਸਤੇ ਜਾ ਸਕਦੇ ਹੋ ਜੀ। ਕੋਠੀ ਨੂੰ ਜਾ ਕੇ ਦੇਖ ਲਿਓ ਤੇ ਦੇਖ ਕੇ ਜਦੋਂ ਪਸੰਦ ਆ ਗਈ, ਗੱਲਬਾਤ ਬਣ ਗਈ, ਉਹ ਤੋਂ ਬਾਅਦ ਰੇਟ ਮੁਕਾ ਕੇ ਜੀ ਖਰੀਦ ਸਕਦੇ ਹੋ। ਬਾਕੀ ਤੁਹਾਨੂੰ ਰੇਟ ਪਸੰਦ ਆ ਗਿਆ ਹੋਊਗਾ ਜੀ, ਘਟਾਉਣ ਦੀ ਵੈਸੇ ਤਾਂ ਲੋੜ ਵੀ ਹੈ ਨਹੀਂ। ਬਾਕੀ ਮਾਲਕ ਕਹਿੰਦੇ ਸੀਗੇ ਮਾਣ ਤਾਨ ਮੌਕੇ ਤੇ ਜ਼ਰੂਰ ਕਰ ਦਾਂਗੇ। ਤੁਸੀਂ ਜਾਓ, ਜਿਹਨੂੰ ਵੀ ਕੋਠੀ ਪਸੰਦ ਆਈ ਹੈ ਜੀ, ਕੋਈ ਵੀ ਖਰੀਦਣ ਦਾ ਹੈਗਾ ਜੀ ਚਾਹਵਾਨ। ਉੱਪਰੋਂ ਛੱਤ ਆਪਾਂ ਨੂੰ ਪੱਕੀ ਮਿਲੂਗੀ। ਬਾਕੀ ਕੰਮ ਸਾਰਾ ਕੰਪਲੀਟ ਹੀ ਹੈ ਜੀ। ਨਵੀਂ ਵੀਡੀਓ ਵੀ ਤੁਸੀਂ ਦੇਖ ਲਈ ਤੇ ਥੋੜੀ ਜਿਹੀ ਪੁਰਾਣੀ ਵੀਡੀਓ ਵੀ ਤੁਸੀਂ ਦੇਖ ਲਈ, ਦੋਵੇਂ ਵੀਡੀਓ ਤੁਸੀਂ ਦੇਖ ਲਈਆਂ ਸੀ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੁਸੀਂ ਬਹੁਤ ਸਪੋਰਟ ਕਰਦੇ ਹੋ ਜੀ, ਹਰ ਰੋਜ਼ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਬਾਕੀ ਮੈਂ ਉਮੀਦ ਕਰਦਾ ਤੁਸੀਂ ਇਸ ਵੀਡੀਓ ਨੂੰ ਵੀ ਪੂਰਾ ਪਿਆਰ ਦਿਓਗੇ ਜੀ।
ਤੇ ਵੀਡੀਓ ਵਧੀਆ ਲੱਗੀ ਆ, ਜਰੂਰ ਸ਼ੇਅਰ ਕਰ ਦਿਓ ਜੀ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, ਆਪਦੇ Facebook ਦੇ ਗਰੁੱਪਾਂ ਦੇ ਵਿੱਚ, ਜਿੱਥੇ ਵੀ ਕਰ ਸਕਦੇ ਹੋ ਕਰ ਦਿਆ ਕਰੋ ਜੀ, ਆਪਦੇ ਯਾਰਾਂ ਮਿੱਤਰਾਂ 'ਚ, ਆਪਦੇ ਫਰੈਂਡ ਸਰਕਲ 'ਚ, ਆਪਦੇ ਰਿਸ਼ਤੇਦਾਰਾਂ 'ਚ, ਸਾਰੇ ਪਾਸੇ ਜੀ। ਤੇ ਏਰੀਆ ਦੀ ਗੱਲ ਕਰੀਏ ਜੀ, ਲੁਧਿਆਣਾ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ, ਲੁਧਿਆਣਾ ਜ਼ਿਲ੍ਹਾ ਲੱਗਦਾ ਜੀ। ਬਾਕੀ ਇੱਕ ਗੱਲ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ, ਜਿਹੜੀ ਗਲੀ ਲੱਗਦੀ ਹੈ ਜੀ ਕੋਠੀ ਨੂੰ, ਉਹ ਥੋੜੀ ਜਿਹੀ ਭੀੜੀ ਹੈ ਜੀ, 6 ਤੋਂ 7 ਫੁੱਟ ਦੀ ਤਾਂ ਹੈਗੀ ਹੈ। ਬਾਕੀ ਤੁਸੀਂ ਮਾਲਕ ਨੂੰ ਫੋਨ ਕਰਕੇ ਪੁੱਛ ਲਿਓ ਕਿਵੇਂ ਕੁਛ ਹੈ ਜੀ। ਤੇ ਗਲੀ ਤੁਸੀਂ ਆਪ ਜਾ ਕੇ ਵੀ ਦੇਖ ਸਕਦੇ ਹੋ, ਫੋਨ ਤੇ ਵੀ ਪੁੱਛ ਸਕਦੇ ਹੋ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਆਪ ਹੀ ਕਰ ਲਿਓ। 85670 ਤੇ 69914 ਮਾਲਕ ਦਾ ਨੰਬਰ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਤੁਸੀਂ ਵੇਚਣਾ ਚਾਹੁੰਦੇ ਹੋ ਜੀ ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਆਪਣਾ WhatsApp number 7380 ਪੂਰਾ 26173 ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਜੀ। ਆਪਣੇ ਕੋਲ ਇੱਕ ਵੀਡੀਓ, ਜਾਣਕਾਰੀ, ਫੋਟੋਆਂ ਆਹ ਕੁਝ ਭੇਜ ਦਿਓ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਇਦਾਂ ਦਾ ਕੁਝ ਨਹੀਂ ਹੁੰਦਾ ਜੀ। ਜਿੰਨਾ ਆਪਾਂ ਕੰਮ ਕਰਦੇ ਹਾਂ ਜੀ, ਸਾਰਾ ਫ੍ਰੀ 'ਚ ਹੀ ਕਰਦੇ ਹਾਂ। ਬਸ ਤੁਸੀਂ ਕੀ ਕਰਨਾ ਹੈ, ਵੀਡੀਓ, ਜਾਣਕਾਰੀ, ਫੋਟੋਆਂ ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਆਪਣੇ ਚੈਨਲ ਤੇ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ Subscribe ਕਰਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਜਿਨ੍ਹਾਂ ਨੇ ਨਹੀਂ ਕੀਤਾ, ਕਰ ਦਿਓ ਜੀ। ਤੇ ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਪਾ ਦਿਓ ਜੀ, ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਕੁ ਰੇਟ ਤੱਕ ਚਾਹੀਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।